ਸ਼੍ਰੀਮਾਨ ਸੰਤ ਬਾਬਾ ਮੱਖਣ ਸਿੰਘ ਜੋ 3 ਫਰਵਰੀ 2023 ਨੂੰ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਦੂਸਰੀ ਬਰਸੀ 3 ਫਰਵਰੀ 2023 ਨੂੰ ਮਨਾਈ ਜਾ ਰਹੀ, ਜਿਸ ਦੇ ਵਿੱਚ ਪੰਥ ਪ੍ਰਸਿੱਧ ਕੀਰਤਨੀ ਜਥੇ, ਕਥਾਵਾਚਕ ਪਹੁੰਚ ਰਹੇ ਨੇ। ਬਾਬਾ ਜੀ ਨੇ ਤਕਰੀਬਨ ਅੱਜ ਤੋਂ 20-25 ਸਾਲ ਪਹਿਲਾਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਸੀ ਕਿ ਗਰੀਬ ਬੱਚੀਆਂ ਦੀਆਂ ਸ਼ਾਦੀਆਂ ਕਰਨੀਆਂ। ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ ਤਕਰੀਬਨ 13,000 ਬੱਚੀਆਂ ਦੀਆਂ ਸ਼ਾਦੀਆਂ ਕੀਤੀਆਂ। ਤੇ ਬਰਸੀ ਵਾਲੇ ਦਿਨ 3 ਫਰਵਰੀ ਨੂੰ ਉਹਨਾਂ ਦੀ ਦੂਸਰੀ ਬਰਸੀ ਨੂੰ ਸਮਰਪਿਤ ਅਸੀਂ ਤਕਰੀਬਨ 11 ਫਾਰਮ ਵੰਡੇ ਨੇ, ਜਿਨ੍ਹਾਂ ਦੇ ਵਿੱਚੋਂ ਕੱਲ੍ਹ ਤੱਕ ਸਾਡੇ ਕੋਲ ਜਿਨ੍ਹਾਂ ਨੇ ਸ਼ਾਦੀਆਂ ਕਰਨੀਆਂ, ਉਹ ਸਾਡੇ ਕੋਲੇ ਫਾਰਮ ਕੱਲ੍ਹ ਵਾਪਸ ਆ ਜਾਣ ਤੇ 3 ਤਰੀਕ ਨੂੰ ਬਰਸੀ ਵਾਲੇ ਦਿਨ ਉਹਨਾਂ ਬੱਚਿਆਂ ਦੀਆਂ ਸ਼ਾਦੀਆਂ ਸੰਸਥਾਨ 'ਤੇ ਕੀਤੀਆਂ ਜਾਣਗੀਆਂ। 1 ਵਜੇ ਦੇ ਕਰੀਬ ਸਮਾਗਮ ਦੀ ਸਮਾਪਤੀ ਹੋਵੇਗੀ। ਆਏ ਹੋਏ ਸੰਤ ਮਹਾਂਪੁਰਖ ਉਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਇਸ ਵਾਰ ਪ੍ਰੋਗਰਾਮ ਕੀਤਾ ਜਾ ਰਿਹਾ ਭਾਈ ਮਨੀ ਸਿੰਘ ਟਕਸਾਲ ਵੱਲੋਂ, ਉਹਦੇ ਬਾਰੇ ਜਾਣਕਾਰੀ ਥੋੜ੍ਹਾ ਦਿਓ ਤੇ ਟਕਸਾਲ ਦਾ ਕੀ ਇਤਿਹਾਸ ਰਿਹਾ ਤੇ ਹੁਣ ਟਕਸਾਲ ਕਿਹੜੀਆਂ ਕਿਹੜੀਆਂ ਸੇਵਾਵਾਂ ਨਿਭਾ ਰਿਹਾ?
ਇਹ ਸਾਰਾ ਸਮਾਗਮ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੋ ਡੇਰਾ ਸੱਤੋਵਾਲਾ ਵਿਖੇ ਹੈ। ਇਹਦੀ ਪਹਿਲੀ ਦਸਤਾਰਬੰਦੀ ਸੰਤ ਬਾਬਾ ਮੀਰ ਸਿੰਘ ਮਹਾਰਾਜ ਉਹਨਾਂ ਨੂੰ ਹੋਈ, ਸ਼ਹੀਦ ਭਾਈ ਮਨੀ ਸਿੰਘ ਟਕਸਾਲ। ਉਹਨਾਂ ਤੋਂ ਬਾਅਦ 10ਵੇਂ ਮੁਖੀਏ ਦੇ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਤੇ 11ਵੇਂ ਮੁਖੀ ਸੰਤ ਬਾਬਾ ਮੱਖਣ ਸਿੰਘ। ਇਹ ਟਕਸਾਲ ਵੱਲੋਂ ਆਯੋਜਨ ਕੀਤਾ ਜਾ ਰਿਹਾ ਹੈ ਇਹ ਗਰੀਬ ਬੱਚਿਆਂ ਦੀਆਂ ਸ਼ਾਦੀਆਂ।
ਟਕਸਾਲ ਦਾ ਸਿੱਖੀ ਪ੍ਰਚਾਰ 'ਚ ਬੜਾ ਵੱਡਾ ਯੋਗਦਾਨ ਰਿਹਾ ਹੈ। ਬਹੁਤ ਵੱਡੇ ਰਾਗੀ ਢਾਡੀ ਪ੍ਰਚਾਰਕ ਜਿਹੜੇ ਆ, ਉਹ ਕੌਮ ਦੀ ਸੇਵਾ ਨਿਭਾ ਕੇ ਜਾ ਚੁੱਕੇ ਨੇ। ਹੁਣ ਟਕਸਾਲ ਜਿਹੜੀ ਆ ਸਰਕਾਰੀ ਹੈ ਜੀ ਸੰਗੀਤ ਵਿਦਿਆਲੇ ਦੇ ਵਿੱਚ ਜਾਂ ਜਿਹੜੀ ਸੰਥਿਆ ਗੁਰਬਾਣੀ ਦੀ?
ਜੀ, ਇਹ ਪੁਰਾਤਨ ਵਿਦਿਆਲਾ ਹੈ। ਮਹਾਰਾਜ ਗਿਆਨੀ ਮੇਹਰ ਸਿੰਘ ਤੋਂ ਅਨੇਕਾਂ ਵਿਦਿਆਰਥੀ ਜਿਹੜੇ ਸੰਥਿਆ ਲੈ ਕੇ ਗਏ, ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ 60 ਕਥਾ ਕੀਤੀਆਂ ਇਸ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਦੀ। ਇੱਕ ਸਾਲ ਦੇ ਵਿੱਚ ਉਹ ਇੱਕ ਕਥਾ ਦਾ ਭੋਗ ਪਾਇਆ ਕਰਦੇ ਸੀ। ਸੁਬਾਹ ਆਦਿ ਦੀ ਕਥਾ ਹੁੰਦੀ ਸੀ, ਦੁਪਹਿਰੇ ਦਸਮ ਦੀ ਕਥਾ ਹੁੰਦੀ ਸੀ, ਸ਼ਾਮ ਨੂੰ ਇਤਿਹਾਸ ਦੀ ਕਥਾ ਹੁੰਦੀ ਸੀ। ਅਨੰਤ ਵਿਦਿਆਰਥੀ ਉਹਨਾਂ ਨੇ ਪੜ੍ਹਾਏ। ਉਸ ਤੋਂ ਬਾਅਦ ਸੰਤ ਕਿਰਪਾਲ ਸਿੰਘ ਜੀ ਮਹਾਰਾਜ, ਉਹਨਾਂ ਦੇ ਜੀਵਨ ਕਾਲ ਦੌਰਾਨ ਵੀ ਅਨੰਤ ਵਿਦਿਆਰਥੀ ਪੜ੍ਹੇ। ਸੰਤ ਬਾਬਾ ਮੱਖਣ ਸਿੰਘ ਜੀ ਹੋਰਾਂ ਨੇ ਅਨੇਕ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਤੇ ਟਕਸਾਲ ਦਾ ਮੁੱਖ ਕਾਰਜ ਹੀ ਇਹ ਹੈ ਵਿੱਦਿਆ, ਕਿਉਂਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਦੋ ਟਕਸਾਲਾਂ ਚਲਾਈਆਂ ਗਈਆਂ ਨੇ, ਸ਼ਹੀਦ ਭਾਈ ਮਨੀ ਸਿੰਘ ਜੀ ਦੀ ਟਕਸਾਲ ਤੇ ਬਾਬਾ ਦੀਪ ਸਿੰਘ ਜੀ ਦੀ ਟਕਸਾਲ। ਅੱਜ ਵੀ ਉਸੇ ਪੁਰਾਤਨ ਰਵਾਇਤ ਅਨੁਸਾਰ ਇਸ ਜਗ੍ਹਾ ਤੇ ਬੱਚਿਆਂ ਨੂੰ ਸੰਥਿਆ ਦਿੱਤੀ ਜਾਂਦੀ ਹੈ। ਗੁਰਮਤਿ ਦੀ ਸੰਥਿਆ ਔਰ ਲੜੀਵਾਰ ਪੁਰਾਤਨ ਬੀੜ ਤੇ ਕਰਾਈ ਜਾਂਦੀ ਹੈ ਸੰਥਿਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਬੱਚੇ ਨੇ, ਉਹ ਪੁਰਾਤਨ ਬੀੜਾਂ ਪੜ੍ਹ ਸਕਣ। ਇਹ ਕਾਰਜ ਅੱਜ ਵੀ ਜਾਰੀ ਹੈ ਔਰ ਕੀਰਤਨ ਦੀ ਸੇਵਾ ਜਿਹੜੀ ਉਸ ਸਥਾਨ ਵੱਲੋਂ ਕੀਤੀ ਜਾਂਦੀ। ਕੋਈ ਵੀ ਵਿਦਿਆਰਥੀ ਇੱਥੇ ਆ ਕੇ ਸਿੱਖਣਾ ਚਾਹਵੇ, ਉਹਦੇ ਰਹਿਣ ਦਾ ਤੇ ਖਾਣ ਦਾ ਤੇ ਇੱਥੇ ਸਿੱਖਣ ਦਾ ਜਿਹੜਾ ਹੈ ਖਰਚਾ, ਉਹ ਟਕਸਾਲ ਵੱਲੋਂ ਕੀਤਾ ਜਾਂਦਾ।
ਕਿੰਨੇ ਜੋੜਿਆਂ ਦੀ ਭੱਗੂ ਦੀ ਸ਼ਾਦੀ ਹੋ ਰਹੀ ਹੈ?
ਅਸੀਂ 11 ਫਾਰਮ ਦੇ ਚੁੱਕੇ ਹਾਂ। ਕੱਲ੍ਹ ਤੱਕ ਸਾਡੇ ਕੋਲੇ ਫਾਰਮ ਵਾਪਸ ਆ ਜਾਣਗੇ। ਕੱਲ੍ਹ ਪਤਾ ਲੱਗ ਜਾਣਾ ਕਿੰਨੇ ਬੱਚੇ
ਤੇ ਕੋਈ ਜਾਤ ਧਰਮ ਦਾ ਕੋਈ ਵਿਚਾਰ ਨਹੀਂ ਹੈਗਾ, ਚਾਹੇ ਕਿਸੇ ਵੀ ਧਰਮ ਦੇ
ਇਹ ਕੋਈ ਵੀ ਧਰਮ ਦਾ ਹੋਵੇ, ਹਰ ਧਰਮ ਦੇ ਲਈ। ਮਹਾਰਾਜ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਗੁਰੂ ਗ੍ਰੰਥ ਸਾਹਿਬ, ਤਿੰਨ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਆਪਣੇ ਹੱਥੀਂ ਲਿਖੇ, ਜਿਹੜੇ ਪੁਰਾਤਨ ਬੀੜਾਂ ਨੇ, ਵੱਡੀਆਂ ਬੀੜਾਂ, ਤਕਰੀਬਨ ਅੱਜ ਤੋਂ 150 ਸਾਲ ਪਹਿਲਾਂ ਲਿਖੀਆਂ। ਉਹਨਾਂ ਦੇ ਵਿੱਚੋਂ ਇੱਕ ਸਰੂਪ ਉਹਨਾਂ ਨੇ ਬਾਬਾ ਸ਼ਾਮ ਸਿੰਘ ਦਾ ਡੇਰਾ ਆਟਾ ਮੰਡੀ, ਉਹਨਾਂ ਨੂੰ ਦਿੱਤਾ। ਉਹ ਅੱਜ ਵੀ ਉੱਥੇ ਸਰੂਪ ਮੌਜੂਦ ਹੈ। ਇੱਕ ਉਹ ਸਰੂਪ ਜਿਹੜਾ ਹੈਗਾ ਇੱਥੇ ਡੇਰੇ ਦੇ ਵਿੱਚ ਮੌਜੂਦ ਹੈ, ਜਿਹੜਾ ਪੁਰਾਤਨ ਸਰੂਪ ਹੱਥ ਲਿਖਤ ਹੈ।
ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਨੂੰ ਸੱਦਾ ਭੇਜਿਆ ਗਿਆ ਹੈ। ਸਿੰਘ ਸਾਹਿਬ ਬਲਵਿੰਦਰ ਸਿੰਘ ਜੀ, ਸੰਤ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਸੰਤ ਮਹਾਂਪੁਰਖ, ਉਹ ਵੀ ਆ ਰਹੇ। ਸੇਵਾ ਪੰਥੀ ਮਹਾਂਪੁਰਖ ਮਹੰਤ ਕਾਹਨ ਸਿੰਘ ਜੀ, ਮਹੰਤ ਦਿਲਬਾਗ ਸਿੰਘ ਜੀ ਸੇਵਾ ਪੰਥੀ, ਪਿਛਲੀ ਬਰਸੀ ਤੇ ਵੀ ਉਹ ਸਾਰੇ ਮਹਾਂਪੁਰਖ ਮੌਜੂਦ ਸਨ। ਇਸ ਵਾਰ ਵੀ ਸਭ ਨੂੰ ਸੱਦੇ ਭੇਜੇ ਗਏ। ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਪਟਨਾ ਸਾਹਿਬ ਵਾਲੇ, ਉਹਨਾਂ ਨੂੰ ਵੀ ਸੱਦਾ ਭੇਜਿਆ। ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ, ਉਹਨਾਂ ਨੂੰ ਵੀ ਸੱਦਾ ਭੇਜਿਆ। ਸਿੱਖ ਪੰਥ ਦੀਆਂ ਮਹਾਨ ਹਸਤੀਆਂ ਉਹ ਪਹੁੰਚ ਰਹੀਆਂ।
ਇਸ ਤਰ੍ਹਾਂ ਬਾਬਾ ਜੀ ਨੇ ਤੁਹਾਨੂੰ ਸਾਰਾ ਦੱਸਿਆ ਡਿਟੇਲ ਵਿੱਚ ਕਿ ਅਸੀਂ ਇੱਥੇ ਕੀ ਕਰ ਰਹੇ ਹਾਂ। ਦਾਸ ਵੀ ਇਸ ਡੇਰੇ ਨਾਲ ਤਕਰੀਬਨ 50 ਸਾਲ ਤੋਂ ਹੈ। ਸੰਤ ਬਾਬਾ ਕਿਰਪਾਲ ਸਿੰਘ ਜੀ ਵੇਲੇ ਵੀ ਅਸੀਂ ਹਰ ਪ੍ਰੋਗਰਾਮ ਇੱਥੇ ਅਟੈਂਡ ਕਰਦੇ ਸੀ। ਉਸ ਤੋਂ ਬਾਅਦ ਸੰਤ ਬਾਬਾ ਮੱਖਣ ਸਿੰਘ ਨੇ ਜਦੋਂ ਇੱਥੋਂ ਦੀ ਵਾਗਡੋਰ ਸੰਭਾਲੀ, ਉਹਨਾਂ ਦੇ ਹੁੰਦਿਆਂ ਵੀ ਇੱਥੇ ਬਹੁਤ ਪ੍ਰਚਾਰ ਦੀਆਂ ਤਕਰੀਬਨ ਚੱਲਦਾ ਰਿਹਾ ਪ੍ਰੋਗਰਾਮ ਸਾਰਾ। ਬੜੇ ਬੜੇ ਵੱਡੇ ਕੀਰਤਨ ਦਰਬਾਰ ਵੀ ਕਰਾਏ। ਤੁਹਾਨੂੰ ਯਾਦ ਹੋਏਗਾ ਸ਼ਾਇਦ 72 ਘੰਟੇ ਦਾ ਲਗਾਤਾਰ ਕੀਰਤਨ ਦਰਬਾਰ ਇੱਥੇ ਕਮਰੇ ਵਿੱਚ ਕਰਵਾਇਆ ਗਿਆ। ਤੇ ਉਸ ਤੋਂ ਬਾਅਦ ਇੱਥੇ ਵੀ ਡੇਰੇ 'ਚ ਬਹੁਤ ਪ੍ਰੋਗਰਾਮ ਹੁੰਦੇ ਰਹੇ। ਦਾਸ ਉਹਨਾਂ ਦੇ ਨਾਲ ਹੀ ਕਾਫੀ ਦਿਨ ਰਿਹਾ ਹੈ। ਤੇ ਇਹ ਜਿਹੜਾ ਪ੍ਰੋਗਰਾਮ ਹੋ ਰਿਹਾ ਹੁਣ ਸੰਤ ਬਾਬਾ ਮੱਖਣ ਸਿੰਘ ਬਰਸੀ ਦੇ ਸੰਬੰਧ ਵਿੱਚ, ਇਹ 3 ਤਰੀਕ ਨੂੰ ਜਿਹੜਾ ਕੀਤਾ ਜਾ ਰਿਹਾ ਹੈ, 2 ਤਰੀਕ ਨੂੰ ਹੋ ਰਿਹਾ ਨਾ, 2 ਦਿਨ ਲਗਾਤਾਰ ਪ੍ਰੋਗਰਾਮ ਚੱਲਣਾ ਹੈ। 2 ਤਰੀਕ ਨੂੰ ਸਾਰੀਆਂ ਸੁਸਾਇਟੀਆਂ ਅੰਮ੍ਰਿਤਸਰ ਦੀਆਂ ਇੱਥੇ ਸੁਖਮਨੀ ਸਾਹਿਬ ਦੇ ਪਾਠ ਦੀਆਂ ਹਾਜ਼ਰੀਆਂ ਭਰ ਰਹੀਆਂ ਨੇ। ਔਰ ਸ਼ਹਿਰ ਦੀ ਸੰਗਤ ਇੰਨਾ ਆਨੰਦ ਮਾਣਦੀ ਸੀ ਕਿ ਜਿਵੇਂ ਇੱਥੇ ਕਥਾ ਚੱਲਦੀ ਸੀ ਨਾ ਜੀ, ਤੇ ਇੱਥੇ ਬਾਹਰ ਤੱਕ ਸੰਗਤ ਬੈਠਦੀ ਸੀ। ਇਹ ਨਹੀਂ ਸੀ ਫੜਕਦੀ, ਇੰਨਾ ਆਨੰਦ ਆਉਂਦਾ ਸੀ। ਬੜੇ ਬੜੇ ਚੰਗੇ ਵਿਦਵਾਨ ਇੱਥੇ ਆ ਕੇ ਬੈਠਦੇ ਸੀ, ਆਪਣਾ ਕਥਾ ਸਿੱਖਦੇ ਸੀ। ਸਵੇਰੇ ਅਸੀਂ ਆਉਂਦੇ ਸਾਂ ਇੱਥੇ, ਸੰਤ ਬਾਬਾ ਕਿਰਪਾਲ ਸਿੰਘ ਜੀ ਉਦੋਂ ਕਥਾ ਕਰਦੇ ਸੀ। ਦਰਸ਼ਨ ਤਾਂ ਮੈਂ ਗਿਆਨੀ ਵੀਰ ਸਿੰਘ ਹੋਣਾਂ ਦੇ ਕੀਤੇ, ਇੱਥੇ ਬੈਠਦੇ ਸੀ ਇਸੇ ਕਮਰੇ ਦੇ ਅੰਦਰ। ਤੇ ਹੁਣ ਵੀ ਸਾਰੀਆਂ ਸੁਸਾਇਟੀਆਂ ਅੰਮ੍ਰਿਤਸਰ ਦੀਆਂ ਨਾਲ ਸਹਿਯੋਗ ਦੇ ਰਹੀਆਂ। ਔਰ ਇਹ ਪੁਰਜ਼ੋਰ ਅਪੀਲ ਹੈ ਸਾਰਿਆਂ ਨੂੰ ਕਿ 3 ਤਰੀਕ ਨੂੰ, 2 ਤਰੀਕ ਨੂੰ ਜਿਹੜਾ ਪ੍ਰੋਗਰਾਮ ਦੋਵੇਂ ਦਿਨ ਹੋ ਰਿਹਾ ਹੈ, ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪੁੱਜਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ। ਵਾਹਿਗੁਰੂ।